ਲੁਧਿਆਣਾ ਵਿੱਚ ਇੱਕ ਨੌਜਵਾਨ ਨੇ 80 ਦੀ ਰਫ਼ਤਾਰ ਨਾਲ ਚੱਲ ਰਹੀ ਲੈਂਸਰ ਕਾਰ ਦੇ ਵਿੱਚ ਸਟੰਟ ਕੀਤਾ ਹੈ। ਉਹ ਪਹਿਲਾਂ ਕਾਰ ਦੀ ਖਿੜਕੀ ਚੋਂ ਬਾਹਰ ਨਿਕਲਿਆ ਅਤੇ ਫਿਰ ਕਾਰ ਦੀ ਛੱਤ ਤੇ ਲੇਟ ਗਿਆ ਤੇ ਉਸ ਵੱਲੋਂ ਸਟੰਟ ਕੀਤਾ ਗਿਆ। ਉਸ ਦੇ ਪਿੱਛੇ ਆ ਰਹੇ ਇੱਕ ਕਾਰ ਚਾਲਕ ਨੇ ਇਸ ਦੀ ਵੀਡੀਓ ਰਿਕਾਰਡ ਕੀਤੀ। ਇਹ ਵੀਡੀਓ ਸੋਸ਼ਲ ਮੀਡੀਆ ਐਕਸ ਤੇ ਪੰਜਾਬ ਪੁਲਿਸ ਨੂੰ ਟੈਗ ਕਰਦੇ ਹੋਏ ਪੋਸਟ ਕੀਤਾ ਗਿਆ ਸੀ। ਹਾਲਾਂਕਿ ਪੁਲਿਸ ਹਜੇ ਤੱਕ ਨੌਜਵਾਨ ਨੂੰ ਲੱਭਣ ਦੇ ਵਿੱਚ ਕਾਮਯਾਬ ਨਹੀਂ ਹੋ ਪਾਈ ਹੈ। ਇਹ ਘਟਨਾ ਗਿੱਲ ਪਿੰਡ ਦੀ ਦੱਸੀ ਜਾ ਰਹੀ ਹੈ। ਕਾਰ ਤੇ ਫਿਰੋਜ਼ਪੁਰ ਦਾ ਰਜਿਸਟਰਡ ਨੰਬਰ ਹੈ। ਦੱਸ ਦਈਏ ਕਿ 4 ਦਿਨ ਪਹਿਲਾਂ ਹੀ ਦੋ ਵਿਦੇਸ਼ੀ ਵਿਦਿਆਰਥੀ ਜੋੜਿਆਂ ਦੀ ਕਾਰ ਦੀ ਛੱਤ ਤੇ ਅਸ਼ਲੀਲ ਹਰਕਤਾਂ ਕਰਨ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਤੇ ਉਸ ਤੋਂ ਬਾਅਦ ਇੱਕ ਇਹ ਵੀਡੀਓ, ਜਿਸ 'ਚ ਚਲਦੀ ਗੱਡੀ 'ਚ ਨੌਜਵਾਨ ਨੇ ਖਿੜਕੀ ਖੋਲ੍ਹੀ, ਬਾਹਰ ਨਿਕਲਿਆ ਅਤੇ ਛੱਤ ਤੇ ਲੇਟ ਗਿਆ। ਉਸ ਦਾ ਸਿਰ ਸਾਹਮਣੇ ਵਾਲੇ ਸ਼ੀਸ਼ੇ ਤੇ ਸੀ ਅਤੇ ਉਸ ਦੇ ਪੈਰ ਪਿੱਛੇ ਸਨ ਤੇ ਚਲਦੀ ਗੱਡੀ ਤੇ ਇਸ ਨੌਜਵਾਨ ਦੇ ਵੱਲੋਂ ਸਟੰਟ ਕੀਤਾ ਜਾ ਰਿਹਾ ਸੀ। ਉਸਨੇ ਦੋਵੇਂ ਹੱਥਾਂ ਦੇ ਨਾਲ ਕਾਰ ਦੀਆਂ ਖਿੜਕੀਆਂ ਨੂੰ ਫੜਿਆ ਹੋਇਆ ਸੀ ਤੇ ਗੱਡੀ ਜਿਹੜੀ ਹੈ ਉਹ 80 ਦੀ ਸਪੀਡ ਤੇ ਚਲਾਈ ਜਾ ਰਹੀ ਸੀ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਕਰੋ ਕਮੈਂਟ।